ਓਕੇ। ਓਕੇ। ਮੋਦੀ ਸਾਹਿਬ, ਕਿਵੇਂ ਦੇਖਦੇ ਹੋ, ਸੁਖਬੀਰ ਬਾਦਲ ਦੇ ਅਸਤੀਫੇ ਦੀ ਬੜੀ ਚਰਚਾ ਹੈ, ਕੀ ਲੱਗਦਾ ਕੋਈ ਡੈਮੇਜ ਕੰਟਰੋਲ ਹੋਊਗਾ ਜਾਂ ਕਿਵੇਂ ਸਟ੍ਰੈਟਜੀ ਮੰਨਦੇ ਹੋ ਉਹਦੀ?
ਦੇਖੋ, ਮੈਨੂੰ ਉਸ ਨਾਲ ਕੋਈ ਸਰੋਕਾਰ ਨਹੀਂ। ਉਹ ਵੱਖਰੀ ਪਾਰਟੀ ਹੈ, ਉਹਨਾਂ ਨੇ ਆਪਣੇ ਜਿਸ ਤਰ੍ਹਾਂ ਚਲਾਉਣੀ ਹੈ, ਕੀ ਕਰਨਾ। ਪਾਰਟੀ ਨੂੰ ਕੋਈ ਉਹਨਾਂ ਦੇ ਸਾਥੀਆਂ ਨੂੰ ਕੋਈ ਗੱਲ ਆਈ ਹੋਣੀ ਹੈ ਤਾਂ ਉਸ ਦਾ ਅਸਤੀਫਾ ਮੰਗ ਰਹੇ ਹੈ ਜਾਂ ਉਹਨਾਂ ਨੇ ਦਿੱਤਾ ਹੈ, ਉਹ ਉਹ ਜਾਣਨ ਤੇ ਉਹਨਾਂ ਦਾ ਕੰਮ ਹੈ। ਸੋ ਅਸੀਂ ਗਿੱਦੜਬਾਹਾ ਵਿੱਚ ਅੱਜ ਸਾਡੇ ਕੌਮੀ ਕਨਵੀਨਰ ਸ੍ਰੀ ਅਰਵਿੰਦ ਕੇਜਰੀਵਾਲ ਜੀ ਆਏ ਸੀ। ਜਿਮਨੀ ਚੋਣ ਦੀ ਜਿਹੜੀ ਵੱਡੀ ਲੜਾਈ ਹੈ, ਉਹਦੇ ਵਿੱਚ ਸਾਰੇ ਰਲ ਮਿਲ ਕੇ ਭੈਣ ਭਾਈ ਹਿੱਸਾ ਪਾ ਰਿਹਾ। ਅੱਜ ਜਿਹੜਾ ਲੋਕਾਂ ਦਾ ਵੱਡਾ ਉਤਸ਼ਾਹ, ਹੁੰਗਾਰਾ, ਉਹ ਸਾਰਾ ਤੁਸੀਂ ਵੀ ਦੇਖ ਚੁੱਕੇ ਹੋ ਕਿ ਡਿੰਪੀ ਢਿੱਲੋਂ ਜਿਹੜੇ ਸਾਡੇ ਉਮੀਦਵਾਰ ਹੈ, ਉਹਨੂੰ ਇੱਥੋਂ ਦੇ ਲੋਕ ਵੱਡੀ ਗਿਣਤੀ ਵਿੱਚ ਜਿਤਾ ਕੇ ਪੰਜਾਬ ਦੀ ਵਿਧਾਨ ਸਭਾ ਵਿੱਚ ਭੇਜਣਗੇ। ਗਿੱਦੜਬਾਹੇ ਹਲਕੇ ਦੀਆਂ ਬਹੁਤ ਸਾਰੀਆਂ ਮੰਗਾਂ ਜਿਹੜੀਆਂ ਕਿ ਟਕਰਾਅ ਦੇ ਅਧੀਨ ਰਹਿ ਜਾਂਦੀਆਂ, ਐਮਐਲਏ ਹਮੇਸ਼ਾ ਦੂਸਰਾ ਜੇ ਪਹਿਲਾਂ ਰਾਜਾ ਵੜਿੰਗ ਰਹੇ ਤਾਂ ਅਕਾਲੀ ਦਲ ਦੀ ਸਰਕਾਰ ਸੀ ਤੇ ਜਦੋਂ ਕਾਂਗਰਸ ਦੀ ਸਰਕਾਰ ਸੀ ਉਦੋਂ ਵੀ ਉਹਨਾਂ ਨੇ ਬਹੁਤ ਸਾਰੀਆਂ ਲੋੜਾਂ ਸੀ ਜਿਹੜੀਆਂ ਗਿੱਦੜਬਾਹਾ ਦੀਆਂ ਰਹਿ ਗਈਆਂ, ਉਹਨਾਂ ਨੇ ਨਾ ਕਰਵਾ ਸਕੇ। ਉਹ ਜਿਹੜੇ 2.5 ਸਾਲ ਮਿਲਣਗੇ ਡਿੰਪੀ ਢਿੱਲੋਂ ਹੋਰਾਂ ਨੂੰ ਤੇ ਗਿੱਦੜਬਾਹੇ ਦੀ ਤਰੱਕੀ ਹੋਊਗੀ। ਜਿਸ ਤਰ੍ਹਾਂ ਤੁਸੀਂ ਸਾਰੇ ਹੀ ਜਾਣਦੇ ਹੋ, ਸੀਵਰ ਦਾ ਬਹੁਤ ਬੁਰਾ ਹਾਲ ਸੀ, ਉਹਦੇ ਵਾਸਤੇ ਬਹੁਤ ਸਾਰੀ ਰਾਸ਼ੀ ਜਾਰੀ ਵੀ ਪਹਿਲਾਂ ਕਰ ਦਿੱਤੀ ਗਈ ਸੀ, ਕੰਮਕਾਰ ਚੱਲ ਰਿਹਾ।
ਸਿਆਸੀ ਤੌਰ ਤੇ ਅਸਤੀਫੇ ਨੂੰ ਕਿਵੇਂ ਦੇਖਦੇ ਹੋ ਕੋਟੀ ਸਾਹਿਬ? ਇਹੀ ਸਵਾਲ ਸੀ ਮੈਂ, ਤੁਸੀਂ ਸਿਆਸਤਦਾਨ ਹੋ।
ਡੈਮੇਜ ਕੰਟਰੋਲ ਹੋਏਗਾ?
ਦੇਖੋ, ਇਹ ਵੇਖੋ ਜੀ, ਅਸਤੀਫਾ ਤਾਂ ਜਦੋਂ ਵੱਡੇ ਗੁਨਾਹਾਂ ਵਿੱਚ ਦੀ ਬੰਦਾ ਲੰਘਦਾ, ਉਹਨੂੰ ਪਹਿਲਾਂ ਹੀ ਦੇ ਦੇਣਾ ਚਾਹੀਦਾ। ਚਲੋ, ਆਪਾਂ ਨਿੱਜੀ ਵਿਚਾਰ ਆ ਉਹਨਾਂ ਦਾ ਦੇਣਾ ਜਾਂ ਨਾ ਦੇਣਾ, ਜਾਂ ਉਹਨਾਂ ਨੇ ਅੱਜ ਦਾ ਸਮਾਂ ਚੁਣਿਆ, ਉਹਨਾਂ ਦੀ ਆਪਣੀ ਮਰਜ਼ੀ।
ਓਕੇ ਜੀ, thank you. ਕੀ ਲੱਗਦਾ ਹੈਗਾ, ਸੁਖਬੀਰ ਸਿੰਘ ਬਾਦਲ ਨੇ ਅਸਤੀਫਾ ਦਿੱਤਾ ਹੈਗਾ, ਲੱਗਦਾ ਹੈਗਾ ਕਿ
ਦੇਖੋ, ਗੱਲ ਇਹ ਆ ਵੀ ਹੁਣ ਰਸਤਾ ਵੀ ਕੀ ਬਚਿਆ ਸੀ ਉਹਨਾਂ, ਜਿੰਨਾ ਇਹਨਾਂ ਨੇ ਸਿੱਖਾਂ ਦੀ, ਪੰਜਾਬ ਦੀ ਇੱਕ ਸਿਰਮੌਰ ਜਥੇਬੰਦੀ ਦਾ ਨੁਕਸਾਨ ਕੀਤਾ ਆ, ਪੰਥਕ ਹਲਕਿਆਂ ਦਾ ਨੁਕਸਾਨ ਕੀਤਾ ਆ, ਉਹ ਮੈਨੂੰ ਲੱਗਦਾ ਹੁਣ ਕੋਈ ਚਾਰਾ ਵੀ ਨਹੀਂ ਸੀ ਉਹਨਾਂ। ਔਰ ਉਹਨਾਂ ਦੀ ਅਗਵਾਈ 'ਚ ਲਗਾਤਾਰ ਗ੍ਰਾਫ ਜਿਹੜਾ ਆ ਉਹ ਗਿਰਿਆ, ਲੋਕਾਂ ਦੀ ਭਰੋਸੇਯੋਗਤਾ ਉਹਨਾਂ 'ਚ ਖਤਮ ਹੋਈ ਹੈ। ਸੋ ਸੁਭਾਵਿਕ ਤੌਰ ਤੇ ਆ ਹੁਣ ਕੋਈ ਰਾਹ ਤੇ ਹੋਰ ਹੈ ਨਹੀਂ ਸੀ।
ਡਾਕਟਰ ਸਾਹਿਬ, ਲੱਗਦਾ ਹੈ ਦੇਰੀ ਤੋਂ ਬਾਅਦ ਲਿਆ ਫੈਸਲਾ ਲੱਗ ਰਿਹਾ?
ਬਹੁਤ ਦੇਰ ਹੈ, ਬਹੁਤ ਦੇਰ ਹੋ ਚੁੱਕੀ ਹੈ, ਹੁਣ ਸਮਾਂ ਨਿਕਲ ਗਿਆ।
ਕੋਈ ਡੈਮੇਜ ਕੰਟਰੋਲ ਹੋਏਗਾ?
ਮੈਨੂੰ ਕੋਈ ਉਮੀਦ ਲੱਗਦੀ ਨਹੀਂ ਗੀ। ਦੇਖੋ, ਨਾਅਰੇ ਲਾਉਣੇ ਅਲੱਗ ਗੱਲ ਹੈ, ਨਾਅਰਿਆਂ ਤੇ ਖੜਨਾ ਅਲੱਗ ਗੱਲ ਹੈ। ਅੱਜ ਪੰਥ ਔਰ ਪੰਜਾਬ ਨੂੰ ਇੱਕ ਇਮਾਨਦਾਰ ਲੀਡਰਸ਼ਿਪ ਦੀ ਲੋੜ ਹੈ। ਇੱਕ ਪਾਸੇ ਰਾਜਾ ਵੜਿੰਗ ਹੈ, ਜਿਹਨੇ ਇੰਦਰਾ ਗਾਂਧੀ ਦੀਆਂ ਟੀ-ਸ਼ਰਟਾਂ ਪਾਈਆਂ ਤੇ ਸੀਐਮ ਬਣਨ ਲਈ ਪੱਗਾਂ ਬੰਨ੍ਹਣ ਲੱਗ ਗਿਆ, ਬਣਨਾ ਨਹੀਂਗਾ। ਦੂਜੇ ਪਾਸੇ ਮਨਪ੍ਰੀਤ ਬਾਦਲ ਹੈ, ਜਿਹਦੀ ਪਾਰਟੀ ਨੇ ਕਿਸਾਨਾਂ ਦਾ ਕਤਲੇਆਮ ਕੀਤਾ, ਚੰਡੀਗੜ੍ਹ ਖੋਹਣ ਦੀਆਂ ਸਾਜ਼ਿਸ਼ਾਂ। ਤੀਜੇ ਸਾਡੇ ਢਿੱਲੋਂ ਸਾਹਿਬ ਹੈ, ਉਹ ਲਗਾਤਾਰ ਇਸ ਹਲਕੇ 'ਚ ਵਿਚਰਦੇ ਆ, ਸੁੱਖ ਦੁੱਖ 'ਚ ਸ਼ਾਮਿਲ ਹੁੰਦੇ ਆ, ਉਹਨਾਂ 'ਚ ਨਿਮਰਤਾ ਹੈ, ਕਾਬਲੀਅਤ ਹੈ ਔਰ ਮੈਨੂੰ ਲੱਗਦਾ ਹੈ ਵੀ ਉਹ ਉਹਨਾਂ ਵੱਡੇ ਬਹੁਮਤ ਨਾਲ ਗਿੱਦੜਬਾਹੇ ਦੇ ਲੋਕ ਉਹਨਾਂ ਨੂੰ ਜਿਤਾਉਣ।
ਬਹੁਤ ਬਹੁਤ ਧੰਨਵਾਦ ਸਾਰੇ।
ਸੁਖਬੀਰ ਸਿੰਘ ਬਾਦਲ ਨੇ ਅਸਤੀਫਾ ਦਿੱਤਾ, ਸਿਆਸਤ ਕਾਫੀ ਚੇਂਜ ਹੋ ਰਹੀ ਹੈ, ਕਾਫੀ ਟਾਈਮ ਤੋਂ ਬੈਕਫੁੱਟ ਤੇ ਅਕਾਲੀ ਦਲ ਹੈ।
ਦੇਖੋ, ਸੁਖਬੀਰ ਸਿੰਘ ਬਾਦਲ ਨੇ ਜਿਹੜਾ ਅਸਤੀਫਾ ਦਿੱਤਾ ਹੈ, ਇਹ ਉਹਨਾਂ ਦਾ ਆਪਦਾ ਫੈਸਲਾ ਹੈ। ਪੰਜਾਬ ਦੇ ਲੋਕਾਂ ਦੇ ਮੂਡ ਨੂੰ ਦੇਖ ਕੇ, ਆਪਦੀ ਪਾਰਟੀ ਦੇ ਮੂਡ ਨੂੰ ਦੇਖ ਕੇ, ਜਾਂ ਉਹਨੇ ਆਪਦੇ ਅੰਦਰ ਝਾਤ ਮਾਰੀ, ਉਸ ਨੂੰ ਲੱਗਿਆ ਕਿ ਮੈਨੂੰ ਅਸਤੀਫਾ ਦੇ ਦੇਣਾ ਚਾਹੀਦਾ ਹੈ। ਉਸਨੇ ਦਿੱਤਾ, ਇਹ ਆਪਦਾ ਨਿੱਜੀ ਫੈਸਲਾ ਹੈ।
ਕੀ ਲੱਗਦਾ ਹੈ ਫੈਸਲੇ ਦਾ, ਕੀ ਲੱਗਦਾ ਵੀ ਫਾਇਦਾ ਹੋਊਗਾ ਸੁਖਬੀਰ ਸਿੰਘ ਬਾਦਲ ਨੂੰ, ਡੈਮੇਜ ਕੰਟਰੋਲ ਹੋਏਗਾ ਚੀਜ਼ ਨੂੰ?
ਦੇਖੋ, ਗੱਲ ਇਹ ਹੈ ਜੀ, ਲੋਕ ਜਿਹੜੇ ਹੈ ਨਾ, ਜਿਹੜੀਆਂ ਗਲਤੀਆਂ, ਗੰਭੀਰ ਗਲਤੀਆਂ ਹੋ ਜਾਂਦੀਆਂ, ਉਹਨੂੰ ਲੰਬਾ ਸਮਾਂ ਭੁੱਲਦੇ ਨਹੀਂ। ਜਿਸ ਤਰ੍ਹਾਂ ਪਿਛਲੇ ਲੰਬੇ ਸਮੇਂ ਦੇ ਵਿੱਚ ਉਹਨਾਂ ਤੋਂ ਗਲਤੀਆਂ ਹੋਈਆਂ, ਮੈਨੂੰ ਲੱਗਦਾ ਨਹੀਂ ਲੋਕ ਉਹਨੂੰ ਭੁੱਲ ਸਕਦੇ।
Thank you ਜੀ।
ਓਕੇ ਜੀ।
ਸਤਿ ਸ਼੍ਰੀ ਅਕਾਲ ਜੀ। ਵਧੀਆ, ਠੀਕ।
ਮਾਈਕ ਲਾਈਟ।
ਆ ਫੜਾ ਦੋ ਯਾਰ, ਕੀ ਹੈ? ਅੱਛਾ, ਫੜਾ ਦੋ ਦੋ ਨੂੰ।
ਹਾਂਜੀ। ਰੋਲ ਰੋਲ ਰੋਲ। ਬੋਲੀ ਭਾਈ, ਕਿਵੇਂ ਦੇਖ ਰਹੇ ਹੋ ਸੁਖਬੀਰ ਬਾਦਲ ਦਾ ਅਸਤੀਫਾ? ਪਹਿਲਾ ਸਵਾਲ।
ਦੇਖੋ, ਇਹ ਉਹਨਾਂ ਦੀ ਪਾਰਟੀ ਦਾ ਫੈਸਲਾ, ਮੇਰਾ ਉਹਦੇ ਤੇ ਬੋਲਣਾ ਠੀਕ ਨਹੀਂ।
ਐਜ ਅ ਸਿਆਸੀ ਲੀਡਰ ਕੋਈ ਕਮੈਂਟ ਤਾਂ ਕਰੋ, ਕੀ ਲੱਗ ਰਿਹਾ ਹੈ, ਦੇਰੀ ਨਾਲ ਦਿੱਤਾ ਤਾਂ ਸਹੀ ਫੈਸਲਾ ਹੈ ਕਿ ਡੈਮੇਜ ਕੰਟਰੋਲ, ਕੀ ਲੱਗਦਾ?
ਸ਼ਾਇਦ ਪਹਿਲਾਂ ਦੇ ਦਿੰਦੇ ਤਾਂ ਹਾਲਾਤ ਚੰਗੇ ਹੁੰਦੇ। ਅੱਜ ਉਹਦਾ ਰਿਜ਼ਲਟ ਤੁਹਾਡੇ ਸਾਹਮਣੇ।
ਜਿਮਨੀ ਚੋਣ ਨੂੰ ਕਿਵੇਂ ਦੇਖ ਰਹੇ ਹੈ? ਕੇਜਰੀਵਾਲ ਇੱਥੇ ਪਹੁੰਚੇ ਨੇ, ਮੁੱਖ ਮੰਤਰੀ ਕਾਫੀ ਟਾਈਮ ਦੇ ਇੱਥੇ ਨੇ, ਕਿਵੇਂ ਦੇਖ ਰਹੇ ਹੋ?
ਬਿਲਕੁਲ, ਹਰ ਬੰਦੇ ਨੇ ਆਪਦੀ ਪਾਰਟੀ ਦਾ ਕੰਮ ਕਰਨਾ ਔਰ ਇਸ ਬਾਤ ਧੰਨਵਾਦੀ ਹਾਂ, ਅੱਜ ਅਰਵਿੰਦ ਜੀ ਔਰ ਮਾਨ ਸਾਹਿਬ ਦੋਨੋਂ ਆਏ ਸੀ ਔਰ ਲੋਕਾਂ ਦਾ ਪਿਆਰ ਤੁਹਾਡੇ ਸਾਹਮਣੇ ਹੀ ਹੈ। ਇਸ ਵਾਰ ਗਿੱਦੜਬਾਹੇ ਚ ਬਦਲਾਵ ਹੋਊਗਾ ਜਿਹੜਾ 2022 ਚ ਨਹੀਂ ਹੋਇਆ।
ਕੀ ਲੱਗਦਾ ਕਿਹੜੇ ਵੱਡੇ ਮੁੱਦੇ ਨੇ ਇਸ ਵਾਰ ਜਿਮਨੀ ਚੋਣਾਂ ਦੀ ਗੱਲ ਕੀਤੀ, ਕਾਫੀ ਪਿੰਡ ਘੁੰਮ ਰਹੇ ਹੋ?
ਮੁੱਦੇ ਬਿਲਕੁਲ 100%। ਬਹੁਤ ਚੰਗਾ ਨਾਰਾ ਡਿੰਪੀ ਜੀ ਨੇ ਦਿੱਤਾ, 2.5 ਸਾਲ ਵਰਸਸ 28 ਸਾਲ। ਜੇ 2.5 ਸਾਲਾਂ 'ਚ ਉਹਨਾਂ ਨੇ ਕੰਮ ਕਰਕੇ ਉਹ ਗੱਲਾਂ ਕਰਦੇ ਆ, ਤਾਂ 2.5 ਸਾਲ ਤੁਸੀਂ ਆਮ ਆਦਮੀ ਪਾਰਟੀ ਨੂੰ ਦੇ ਕੇ ਵੇਖੋ। ਜੇ ਉਹਦੇ ਬਰਾਬਰ ਕੰਮ ਨਾ ਹੋਣ ਤਾਂ ਤੁਸੀਂ 2027 'ਚ ਆਪਦਾ ਫੈਸਲਾ ਜੋ ਮਰਜ਼ੀ ਕਰ ਸਕਦੇ ਹੋ। ਨਾਲੇ ਸਭ ਤੋਂ ਵੱਡੀ ਗੱਲ, ਉਹ ਲੀਡਰ ਬਾਹਰ ਚਲੇ ਗਏ, ਅੱਜ ਵਾਪਸ ਸਾਰਾ ਕੁਝ ਵਾਪਸੀ ਕਰਨ ਆਇਆ, ਦੁਬਾਰਾ ਆਏ ਹੈ। ਔਰ ਜਿਹੜੇ ਪਰਿਵਾਰਵਾਦ ਦੀ ਗੱਲਾਂ ਕਰਦੇ ਸੀ ਤੁਸੀਂ, ਉਹਨਾਂ ਦਾ ਰਿਜ਼ਲਟ ਤੁਹਾਡੇ ਸਾਹਮਣੇ ਹੈ। ਔਰ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਡਿੰਪੀ ਜੀ, ਨਾ ਪਰਿਵਾਰਵਾਦ ਦੀ ਗੱਲ ਹੈ ਔਰ ਗਿੱਦੜਬਾਹੇ ਦਾ ਬੇਟਾ, ਗਿੱਦੜਬਾਹੇ ਦਾ ਪੁੱਤਰ ਹੈ ਔਰ ਆਸ ਕਰਦੇ ਹਾਂ ਬਹੁਤ ਚੰਗੀ ਲੀਡ ਨਾਲ ਇੱਥੋਂ ਜਿੱਤ ਕੇ ਵਿਧਾਨ ਸਭਾ ਦੀ ਪੌੜੀਆਂ ਚੜ੍ਹਨ।
ਸ਼ਹਿਰ ਦੇ ਹਾਲਾਤ ਬੜੇ ਮਾੜੇ ਨੇ, ਕੀ ਉਮੀਦ ਕਰ ਲੋ? ਕੋਈ ਸਿੱਧੀ ਸੜਕ ਨਹੀਂ ਆਉਂਦੀ ਗਿੱਦੜਬਾਹਾ।
ਇਹਦੇ ਬਾਰੇ ਤੁਸੀਂ ਜ਼ਿਆਦਾ ਮੈਨੂੰ ਲੱਗਦਾ ਉਹਨਾਂ ਨੂੰ ਪੁੱਛੋ, 28 ਸਾਲ ਵਾਲਿਆਂ ਨੂੰ, ਉਹ ਜ਼ਿਆਦਾ ਉਹਦਾ ਜਵਾਬ ਦੇਣਗੇ। ਸਾਡੇ ਕੋਲ ਤਾਂ ਟਾਈਮ ਆਊਗਾ ਤਾਂ ਅਸੀਂ ਉਹਦਾ ਬੜੀ ਜਲਦੀ ਜਵਾਬ ਦੇਵਾਂਗੇ।
Okay.
Thank you ਜੀ।